ਅੱਜ ਦਾ ਇਹ ਪ੍ਰੋਗਰਾਮ ਮਾਂ ਦਿਵਸ ਨੂੰ ਸਮਰਪਿਤ ਹੈ। ਇਸ ਪ੍ਰੋਗਰਾਮ ਵਿੱਚ ਆਏ ਸੱਜਣ, ਪਤਵੰਤੇ, ਬੱਚਿਓ ਤੇ ਮੇਰੇ ਬਜ਼ੁਰਗੋ, ਅੱਜ ਮਾਂ ਦਿਵਸ ਦੇ ਮੌਕੇ 'ਤੇ ਤੁਹਾਡੇ ਨਾਲ ਦੋ ਗੱਲਾਂ ਕਰਨ ਦਾ ਸਮਾਂ ਮਿਲਿਆ ਹੈ। ਜਦੋਂ ਬੱਚਾ ਗਰਭ 'ਚ ਹੁੰਦਾ ਹੈ, ਮਾਂ ਉਦੋਂ ਤੋਂ ਹੀ ਦੁੱਖ ਤਕਲੀਫਾਂ ਝੱਲਣੀਆਂ ਸ਼ੁਰੂ ਕਰ ਦਿੰਦੀ ਹੈ। ਮਾਂ ਰੱਬ ਦਾ ਦੂਜਾ ਨਾਮ ਹੈ। ਮਾਂ ਆਪ ਗਿੱਲੇ ਪਏ ਆਪਣੇ ਬੱਚੇ ਨੂੰ ਸੁੱਕੇ ਥਾਂ ਪਾਉਂਦੀ ਹੈ। ਮਾਂ ਬਾਪ ਸਭ ਕੁਝ ਦਾਅ 'ਤੇ ਲਗਾ ਕੇ ਆਪਣੇ ਬੱਚੇ ਨੂੰ ਸਰਕਾਰੀ ਅਫਸਰ ਬਣਾ ਦਿੰਦੇ ਹਨ, ਪਰ ਮਾਂ ਕਦੇ ਆਪਣੇ ਬੱਚਿਆਂ ਨੂੰ ਆਪਣੇ ਹੰਢਾਏ ਦਰਦ ਬਾਰੇ ਨਹੀਂ ਦੱਸਦੀ। ਤੇ ਮੈਂ ਇਹੋ ਕਹਿਣਾ ਚਾਹਾਂਗਾ, ਸਭ ਸੁੱਖ ਸਹੂਲਤਾਂ, ਕੋਠੀਆਂ, ਕਾਰਾਂ ਦੇ ਮਾਲਕ ਬਣ ਕੇ ਪਤਾ ਨਹੀਂ ਕਿਉਂ ਲੋਕ ਆਪਣੇ ਮਾਤਾ ਪਿਤਾ ਨੂੰ ਬਿਰਧ ਆਸ਼ਰਮ ਛੱਡ ਆਉਂਦੇ ਹਨ। ਇੰਨੇ ਸ਼ਬਦ ਹੀ ਅਜੇ ਅਫਸਰ ਨੇ ਬੋਲੇ ਸਨ, ਪੰਡਾਲ ਵਿੱਚੋਂ ਇੱਕ ਬਜ਼ੁਰਗ ਮਾਈ ਉੱਠ ਕੇ ਤਾੜੀਆਂ ਮਾਰਨ ਲੱਗੀ। ਕੋਲ ਖੜ੍ਹੇ ਸੈਕਟਰੀ ਨੇ ਕਿਹਾ, "ਅਜੇ ਭਾਸ਼ਣ ਖਤਮ ਨਹੀਂ ਹੋਇਆ ਬੀਬੀ, ਬੈਠੋ ਬੈਠੋ।" "ਮੈਨੂੰ ਪਤਾ ਹੈ ਖਤਮ ਨਹੀਂ ਹੋਇਆ। ਮੈਂ ਇਸ ਅਫਸਰ ਦੇ ਆਖਰੀ ਬੋਲ ਤੋਂ ਖੁਸ਼ ਹਾਂ, ਜਿਹੜੇ ਇਸਨੇ ਕਹੇ, ਲੋਕ ਪਤਾ ਨਹੀਂ ਕਿਉਂ ਆਪਣੇ ਮਾਤਾ ਪਿਤਾ ਨੂੰ ਆਸ਼ਰਮ ਛੱਡ ਆਉਂਦੇ ਹਨ। ਮੈਨੂੰ ਮਾਣ ਹੈ ਮੇਰੇ ਅਫਸਰ ਪੁੱਤ 'ਤੇ, ਜਿਸਨੇ ਇਹ ਸੱਚ ਬੋਲਿਆ।" ਹੁਣ ਅਫਸਰ ਸ਼ਰਮਸਾਰ ਹੋ ਕੇ ਸਟੇਜ ਤੋਂ ਰੋਂਦਾ ਹੋਇਆ ਉਤਰ ਗਿਆ, ਕਿਉਂਕਿ ਇਹ ਮਾਈ ਕੋਈ ਹੋਰ ਨਹੀਂ, ਇਸ ਅਫਸਰ ਦੀ ਮਾਂ ਸੀ, ਜੋ ਕਈ ਸਾਲ ਪਹਿਲਾਂ ਇਸ ਨੂੰ ਬਿਰਧ ਆਸ਼ਰਮ ਛੱਡ ਆਇਆ ਸੀ।